ਮਾਨਸਾ ਦਾ ਤਿੰਨ ਕੋਨੀ ਚੌਂਕ ਤੋਂ ਬੱਸ ਸਟੈਂਡ ਤੱਕ ਵਾਲਾ ਰੋਡ ਹੁਣ ਜਗਮਗ ਕਰਨ ਲੱਗਿਆ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਰੋਡ ਦੇ ਉੱਪਰ ਨਵੀਆਂ ਲਾਈਟਾਂ ਲਗਵਾ ਕੇ ਇਸ ਰੋਡ ਨੂੰ ਰੁਸ਼ਨਾ ਦਿੱਤਾ ਹੈ। ਇਸ ਰੋਡ ਦੇ ਉੱਪਰ ਲਾਈਟਾਂ ਨਾ ਚੱਲਣ ਕਾਰਨ ਕਾਫੀ ਸਮੇਂ ਤੋਂ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਰਾਤ ਸਮੇਂ ਅਵਾਰਾ ਪਸ਼ੂ ਵੀ ਵਹੀਕਲਾਂ ਦੇ ਨਾਲ ਟਕਰਾ ਜਾਂਦੇ ਸੀ ਅਤੇ ਦੁਕਾਨਾਂ ਤੇ ਵੀ ਕਈ ਵਾਰ ਚੋਰੀਆਂ ਹੋਣ ਦੇ ਮਾਮਲੇ ਸਾਹਮਣੇ ਆ ਜਾਂਦੇ ਸੀ, ਪਰ ਹੁਣ ਇਸ ਰੋਡ ਦੇ ਉੱਪਰ ਰਾਤ ਸਮੇਂ ਵੀ ਦਿਨ ਵਰਗਾ ਮਾਹੌਲ ਬਣਿਆ ਰਹਿੰਦਾ ਹੈ, ਕਿਉਂਕਿ ਇਸ ਰੋਡ ਨੂੰ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੇ ਲਾਈਟਾਂ ਲਾ ਕੇ ਰੁਸ਼ਨਾ ਦਿੱਤਾ ਹੈ। ਲਾਈਟਾਂ ਲੱਗਣ ਦੇ ਨਾਲ ਜਿੱਥੇ ਸ਼ਹਿਰ ਵਾਸੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ ਹੈ, ਉੱਥੇ ਹੀ ਸ਼ਹਿਰ ਦੇ ਕੁਝ ਲੋਕਾਂ ਨੇ ਦੱਸਿਆ ਕਿ ਇਸ ਰੋਡ ਦੇ ਉੱਪਰ ਲਾਈਟਾਂ ਘੱਟ ਹੋਣ ਦੇ ਕਾਰਨ ਸ਼ਹਿਰ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਥੋੜ੍ਹਾ ਜਿਹਾ ਹਨੇਰਾ ਹੋਣ ਤੇ ਹੀ ਇਹ ਰੋਡ ਬਿਲਕੁਲ ਸੁੰਨਾ ਹੋ ਜਾਂਦਾ ਸੀ, ਕਿਉਂਕਿ ਇਸ ਰੋਡ ਦੇ ਉੱਪਰ ਬਹੁਤ ਹੀ ਹਨੇਰਾ ਛਾ ਜਾਂਦਾ ਸੀ, ਲਾਈਟਾਂ ਨਹੀਂ ਚੱਲਦੀਆਂ ਸੀ। ਪਰ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਰੋਡ ਦੇ ਉੱਪਰ ਨਵੀਆਂ ਲਾਈਟਾਂ ਲਗਾ ਕੇ ਇਸ ਰੋਡ ਨੂੰ ਰੁਸ਼ਨਾ ਦਿੱਤਾ ਹੈ। ਸ਼ਹਿਰ ਵਾਸੀਆਂ ਨੇ ਕੀ ਕੁਝ ਕਿਹਾ, ਆਓ ਉਹ ਵੀ ਤੁਹਾਨੂੰ ਸ਼ਹਿਰ ਵਾਸੀਆਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਇਹ ਜੀ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਬਹੁਤ ਖਤਰਾ ਬਣਿਆ ਰਹਿੰਦਾ ਸੀ, ਹੁਣ ਤਾਂ ਐਂ ਲੱਗਦਾ ਵੀ ਲਾਈਟਾਂ ਦਿਨ ਰਾਤ ਚੜਿਆ ਰਹਿੰਦਾ, ਪਸ਼ੂਆਂ ਦਾ ਵੀ ਡਰ ਸੀ ਤੇ ਲਾਈਟਾਂ ਬਹੁਤ ਵਧੀਆ ਚੱਲ ਰਹੀਆਂ ਜੀ। ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕਰਿਆਗਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਨੇਰੇ ਦਾ ਕੰਮ ਸੀ ਜੀ ਤੇ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕਰਿਆ। ਲਾਈਟਾਂ ਦਾ ਇਹੋ ਜਿਹਾ ਵੀ ਅੱਗੇ ਤੋਂ ਸੁਧਾਰ ਕਰਨ ਜੀ, ਬਹੁਤ ਵਧੀਆ। ਡੀਸੀ ਸਾਹਿਬ ਆਏ ਨੇ ਆਪਣੇ, ਉਹਨਾਂ ਨੇ ਬਹੁਤ ਵਧੀਆ ਕੰਮ ਕਰਿਆ ਜੀ।
ਰਾਤ ਸਮੇਂ ਜਦੋਂ ਲੰਘਦੇ ਸੀ ਇੱਥੋਂ ਦੇ ਕਿੰਨਾ ਕੁ ਹਨੇਰਾ ਹੁੰਦਾ?
ਬਾਹਲਾ ਹਨੇਰਾ ਹੁੰਦਾ ਸੀ, ਪਸ਼ੂ ਵੀ ਨਹੀਂ ਦਿੰਦੇ ਸੀ, ਮੂਹਰੇ ਆ ਜਾਂਦੇ ਪਸ਼ੂ ਕੋਈ ਆਪਣੇ ਫਿਰਦੇ ਨੇ ਵਾਰਾ, ਕਈ ਵਾਰ ਜਮੇ ਹੀ ਹਨੇਰਾ ਸੀਗਾ ਜੀ, ਬਹੁਤ ਹਨੇਰਾ ਸੀਗਾ। ਤੇ ਹੁਣ ਚਾਨਣ ਕਰਕੇ ਐਂ ਲੱਗਦਾ ਮਾਨਸਾ ਦਾ ਪਤਾ ਹੀ ਨਹੀਂ ਲੱਗਦਾ ਜੀ, ਸੂਰਜ ਦਿਨ ਚੜਿਆ ਰਹਿੰਦਾ ਜੀ।
ਇੱਕ ਨਵੀਂ ਦਿੱਖ ਦਿਖ ਗਈ ਮਾਨਸਾ ਨੂੰ।
ਬਹੁਤ ਵਧੀਆ ਨਵੀਂ, ਬਹੁਤ ਵਧੀਆ ਮਾਨਸਾ ਨੂੰ ਵਧੀਆ ਚਿਹਰਾ ਮਿਲਿਆ ਜੀ। ਇਹ ਡੀਸੀ ਸਾਹਿਬ ਨੇ ਆਪਾਂ ਨੂੰ ਬਹੁਤ ਵਧੀਆ ਇੱਕ ਦਿਨ ਹੀ ਚੜ੍ਹਾਤਾ ਜੀ, ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ।
ਜਿਵੇਂ ਹੁਣ ਇਹ ਬੱਸ ਸਟੈਂਡ ਤੱਕ ਲਾਈਟਾਂ ਲਾਈਆਂ, ਇੱਧਰ ਹੋਰ ਵੀ ਕਿਤੇ ਜ਼ਰੂਰਤ ਹੈਗੀ ਹੈ?
ਹਾਂ, ਜ਼ਰੂਰਤ ਹੈ ਜੀ, ਇੱਧਰ ਕੈਂਚੀਆਂ ਦਾ ਹੀ ਵੀ ਲੱਗ ਜਾਣ, ਬਹੁਤ ਧੰਨਵਾਦ ਆ। ਇੱਧਰ ਨਿੱਤੇ ਵਾਲੇ ਕੈਂਚੀਆਂ ਦਾ ਹੀ ਲੱਗ ਜਾਣ, ਇਹ ਤਾਂ ਹੈਗੀਆਂ ਨੇ, ਫਿਰ ਵੀ ਵਧੀਆ ਇਹਨਾਂ ਵਾਂਗੂ ਲੱਗ ਜਾਣ ਤਾਂ ਬਹੁਤ ਅੰਤ ਆ ਜੀ। ਬਹੁਤ ਧੰਨਵਾਦ ਕਰਾਂਗੇ ਇਹਨਾਂ ਦਾ ਜੀ।
ਹੂੰ, ਕਾਫੀ ਹਨੇਰਾ ਹੁੰਦਾ ਸੀ ਬਾਈ ਜੀ। ਬਹੁਤ ਵਧੀਆ ਗੱਲ ਕੀਤੀ ਹੈ ਵੈਸੇ ਵੀ ਆਪਣੇ ਸਟਰੀਟ ਲਾਈਟਾਂ ਲੱਗ ਗਈਆਂ ਤੇ ਪਹਿਲਾਂ ਐਕਸੀਡੈਂਟ ਦਾ ਬਹੁਤ ਰਾਤ ਨੂੰ ਜਿਹੜੀ ਉਹ ਸੀਗਾ ਅਹ ਡਰ ਰਹਿੰਦਾ ਸੀਗਾ। ਹੁਣ ਬਹੁਤ ਵਧੀਆ ਦਿਨ ਚੜਿਆ ਹੋਇਆ ਹੈ। ਬਹੁਤ ਵਧੀਆ, ਧੰਨਵਾਦ ਆ।
ਕਿੰਨੇ ਕੁ ਹਾਦਸੇ ਹੁੰਦੇ ਸੀ ਇੱਥੇ ਹਨੇਰੇ ਕਾਰਨ? ਕਦੋਂ ਕੁ ਤੋਂ ਲਾਈਟਾਂ ਇਹ ਬੰਦ ਸੀਗੀਆਂ?
ਇਹ ਤਾਂ ਕਾਫੀ ਟਾਈਮ ਤੋਂ ਹੀ ਬੰਦ ਪਈਆਂ ਸੀ ਬਾਈ ਜੀ। ਹਾਂ, ਦੇਖਦੇ ਸੀ ਕਾਫੀ ਟਾਈਮ ਤੋਂ ਬੰਦ ਪਈਆਂ ਸੀ, ਪਰ ਹੁਣ ਇਹ ਚੱਲੀਆਂ ਨੇ। ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਹੈ। ਵਧੀਆ ਇਹਨਾਂ ਦਾ ਉਹ ਹੈਗਾ।
ਪਹਿਲਾਂ ਵੀਰੇ ਇਹਦਾ ਬਹੁਤ ਨੁ- ਜ਼ਿਆਦਾ ਨੁਕਸਾਨ ਸੀ। ਹਨੇਰੇ ਦੇ ਵਿੱਚ ਪਸ਼ੂ ਕਿਸੇ ਦੇ ਮੂਹਰੇ ਆ ਜਾਂਦੇ ਸੀਗੇ ਤੇ ਹੁਣ ਕਾਫੀ ਜ਼ਿਆਦਾ ਫਰਕ ਪੈ ਗਿਆ, ਹੁਣ ਦਿਨ ਚੜ੍ਹਦੇ ਹੀ ਚਾਨਣ ਹੋ ਜਾਂਦਾ ਲਾਈਟਾਂ ਦਾ।
ਕਿੰਨੇ ਕਿ- ਕਿੰਨੇ ਟਾਈਮ ਤੋਂ ਲਾਈਟਾਂ ਬੰਦ ਸੀ ਹੁਣ?
ਦੋ ਦੋ ਸਾਲ ਤੋਂ ਇਹ ਬੰਦ ਸੀਗੀਆਂ ਲਾਈਟਾਂ ਤੇ
ਹੂੰ।
ਚੋਰੀਆਂ ਦਾ ਡਰ ਲੱਗਿਆ।
ਚੋਰੀਆਂ ਦਾ ਡਰ ਲੱਗਿਆ ਰਹਿੰਦਾ ਸੀ ਤੇ ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ ਇਸ ਚੀਜ਼ ਦਾ।
ਹੂੰ। ਇਹ ਪ੍ਰਸ਼ਾਸਨ ਨੂੰ ਕੀ ਅਹ, ਕਹੋਗੇ ਵੀ ਬਹੁਤ ਵੱਡੀਆਂ ਜਿਹੜੀਆਂ ਲਾਈਟਾਂ ਚਲਵਾਈਆਂ ਨੇ ਹੁਣ?
ਬਹੁਤ ਬਹੁਤ ਧੰਨਵਾਦ ਜਿਹਨਾਂ ਇਹਨਾਂ ਨੇ ਲਾਈਟਾਂ ਚਲਾਈਆਂ ਨੇ, ਹੁਣ ਤਾਂ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ।
ਕੀ ਲੱਗਦਾ ਹੁਣ ਹਨੇਰਾ ਵੀ ਹੋ ਗਿਆ ਪਰ
ਨਾ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਲਾਈਟਾਂ ਦਾ, ਦਿਨ ਦਾ ਦਿਨ ਰਾਤ ਦਾ ਕੋਈ ਪਤਾ ਨਹੀਂ ਲੱਗਦਾ, ਇੱਕੋ ਹੀ ਬਰਾਬਰ ਲੱਗਦਾ।
ਹੋਰ ਵੀ ਰੋਡਾਂ ਤੇ ਇਸ ਤਰ੍ਹਾਂ ਦੀਆਂ ਲਾਈਟਾਂ ਲੱਗ-
ਨਾ ਨਾ, ਇਸ ਤਰ੍ਹਾਂ ਦੀ ਲਾਈਟਾਂ ਹਜੇ ਤੱਕ ਕਿਤੇ ਦੇਖਿਆ ਵੀ ਨਹੀਂ ਅਸੀਂ ਤੇ ਹੁਣ ਤਾਂ ਬਹੁਤ ਵਧੀਆ, ਤੁਸੀਂ ਆਪ ਹੀ ਦੇਖ ਸਕਦੇ ਹੋ, ਪੂਰਾ ਦਿਨ ਚੜ੍ਹਿਆ ਪਿਆ।